ਕੈਨੇਡਾ 'ਚ ਦੋ international students ਨੂੰ ਹੋਵੇਗੀ ਜੇਲ੍ਹ, ਕੀਤਾ ਜਾ ਸਕਦਾ ਹੈ ਭਾਰਤ ਨੂੰ ਡਿਪੋਰਟ। ਕੈਨੇਡਾ ਦੇ ਸਰੀ ਸ਼ਹਿਰ ਦੇ ਨਜ਼ਦੀਕ 27 ਜਨਵਰੀ 2024 ਨੂੰ ਵਾਪਰੇ ਇੱਕ ਹਾਦਸੇ ਵਿੱਚ ਦੋ international students Gaganpreet Singh ਅਤੇ ਜਗਦੀਪ ਸਿੰਘ ਨੂੰ ਆਪਣੀ ਕਾਰ ਨਾਲ ਇੱਕ ਪੈਦਲ ਯਾਤਰੀ ਨੂੰ ਟੱਕਰ ਮਾਰ ਕੇ ਅਤੇ 1 ਕਿਲੋਮੀਟਰ ਤੋਂ ਵੱਧ ਗੱਡੀ ਹੇਠਾਂ ਘਸੀਟਣ ਦੇ ਦੋਸ਼ਾਂ ਕਾਰਨ ਜੇਲ੍ਹ ਦੀ ਸਜ਼ਾ ਹੋਈ ਹੈ ਅਤੇ ਉਹਨਾਂ ਨੂੰ ਭਾਰਤ ਡਿਪੋਰਟ ਵੀ ਕੀਤਾ ਜਾ ਸਕਦਾ ਹੈ। ਪੈਦਲ ਯਾਤਰਾ ਨੂੰ ਟੱਕਰ ਮਾਰਨ ਤੋਂ ਬਾਅਦ ਮਦਦ ਕਰਨ ਲਈ ਰੁਕਣ ਦੀ ਬਜਾਏ ਉਹ ਵਿਅਕਤੀ ਨੂੰ 1 ਕਿਲੋਮੀਟਰ ਤੋਂ ਵੱਧ ਕਾਰ ਦੇ ਹੇਠਾਂ ਘਸੀਟਦੇ ਰਹੇ। ਫਿਰ ਉਹਨਾਂ ਨੇ ਲਾਸ਼ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਮਸਟੈਂਗ ਵਿੱਚ ਵਾਪਸ ਬੈਠੇ ਅਤੇ ਤੇਜ਼ੀ ਨਾਲ ਭੱਜ ਗਏ। ਰਸਤੇ ਵਿੱਚ ਕਈ ਲਾਲ ਬੱਤੀਆਂ ਵੀ ਪਾਰ ਕਰ ਗਏ, ਪਰ ਪੁਲਿਸ ਨੇ ਉਹਨਾਂ ਨੂੰ ਜਲਦੀ ਹੀ ਫੜ ਲਿਆ। ਵੀਰਵਾਰ 22 ਮਈ 2025 ਨੂੰ ਸਰੀ ਦੀ ਸੂਬਾਈ ਅਦਾਲਤ ਵਿੱਚ ਗਗਨਪ੍ਰੀਤ ਸਿੰਘ ਅਤੇ ਜਗਦੀਪ ਸਿੰਘ ਨੇ ਖਤਰਨਾਕ ਢੰਗ ਨਾਲ ਵਾਹਨ ਚਲਾਉਣ, ਕਿਸੇ ਵਿਅਕਤੀ ਨੂੰ ਟੱਕਰ ਮਾਰਨ ਤੋਂ ਬਾਅਦ ਨਾ ਰੁਕਣ ਅਤੇ ਮ੍ਰਿਤਕ ਦੇ ਨਾਲ ਛੇੜਛਾੜ ਕਰਨ ਦੇ ਦੋਸ਼ਾਂ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ ਸੀ। ਮ੍ਰਿਤਕ ਦਾ ਪਰਿਵਾਰ ਬਹੁਤ ਦੁਖੀ ਹੈ। ਉਹਨਾਂ ਨੇ ਅਦਾਲਤ ਨੂੰ ਦੱਸਿਆ ਕਿ ਦੋਸ਼ੀਆਂ ਨੇ ਉਹਨਾਂ ਦੇ ਪਿਆਰੇ ਨਾਲ ਕੂੜੇ ਵਾਂਗ ਸਲੂਕ ਕੀਤਾ ਅਤੇ ਮਾਫੀ ਜਾਂ ਪਛਤਾਵੇ ਦੀ ਘਾਟ ਕਾਰਨ ਬਹੁਤ ਦੁਖੀ ਸਨ। ਪਰਿਵਾਰ ਇਸ ਗੱਲੋਂ ਵੀ ਪਰੇਸ਼ਾਨ ਹੈ ਕਿ ਮ੍ਰਿਤਕ ਦਾ ਸਰੀਰ ਇੰਨਾ ਖਰਾਬ ਹੋ ਗਿਆ ਸੀ ਕਿ ਰਵਾਇਤੀ ਖੁੱਲ੍ਹੇ ਤਾਬੂਤ ਵਾਲਾ ਅੰਤਿਮ ਸੰਸਕਾਰ ਨਹੀਂ ਕੀਤਾ ਜਾ ਸਕਿਆ, ਜਿਸ ਕਾਰਨ ਉਹ ਆਪਣੀਆਂ ਸੱਭਿਆਚਾਰਕ ਰੀਤੀ ਰਿਵਾਜਾਂ ਦੀ ਪਾਲਣਾ ਨਹੀਂ ਕਰ ਸਕੇ। ਗਗਨਪ੍ਰੀਤ ਅਤੇ ਜਗਦੀਪ ਦੋਵਾਂ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਹੈ ਅਤੇ ਉਹਨਾਂ ਨੂੰ ਜੇਲ੍ਹ ਦੀ ਸਜ਼ਾ ਅਤੇ ਭਾਰਤ ਵਾਪਸ ਭੇਜਿਆ ਜਾ ਸਕਦਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਅਦਾਲਤ ਨੂੰ ਦੱਸਿਆ ਕਿ ਉਹ ਆਪਣੇ ਦੋ ਬੱਚਿਆਂ ਨੂੰ ਪਿਆਰ ਕਰਨ ਵਾਲਾ ਪਤੀ ਅਤੇ ਪਿਤਾ ਸੀ, ਇੱਕ ਮਜ਼ਬੂਤ ਦੇਖਭਾਲ ਕਰਨ ਵਾਲਾ ਆਦਮੀ ਜੋ ਆਪਣੇ ਬੱਚਿਆਂ ਨੂੰ ਆਪਣੀ ਆਦਿਵਾਸੀ ਸੱਭਿਆਚਾਰ ਅਤੇ ਵਿਰਾਸਤ ਬਾਰੇ ਸਿਖਾਉਂਦਾ ਸੀ। ਉਹ ਇੱਕ ਅੰਤਰ ਪੀੜ੍ਹੀ ਰਿਹਾਇਸ਼ੀ ਸਕੂਲ ਦਾ ਬਚਿਆ ਹੋਇਆ ਵਿਅਕਤੀ ਸੀ। ਉਸ ਦੇ ਪਰਿਵਾਰ ਨੇ ਕਿਹਾ ਕਿ ਉਸ ਦੀ ਕੰਮ ਪ੍ਰਤੀ ਵੀ ਮਜ਼ਬੂਤ ਸੋਚ ਸੀ ਅਤੇ ਉਸ ਨੂੰ ਆਪਣੇ ਕੀਤੇ ਪ੍ਰੋਜੈਕਟਾਂ ਤੇ ਮਾਣ ਸੀ। ਉਸ ਦੇ ਪਰਿਵਾਰ ਨੇ ਕਿਹਾ, ਪੀੜਤ ਆਪਣੇ ਮਿਲਣਸਾਰ ਸੁਭਾਅ, ਚੁਸਤੀ ਅਤੇ ਦਿਆਲੂ ਭਾਵਨਾ ਲਈ ਬਹੁਤਿਆਂ ਦੁਆਰਾ ਜਾਣਿਆ ਅਤੇ ਪਿਆਰ ਕੀਤਾ ਜਾਂਦਾ ਸੀ। ਦੋਵਾਂ ਦੋਸ਼ੀਆਂ ਨੇ ਅਦਾਲਤ ਵਿੱਚ ਗੱਲ ਕੀਤੀ ਅਤੇ ਆਪਣੀਆਂ ਕਾਰਵਾਈਆਂ ਲਈ ਮੁਆਫੀ ਮੰਗੀ ਅਤੇ ਇੱਕ ਪੰਜਾਬੀ ਦੁਭਾਸ਼ੀਏ ਰਾਹੀਂ ਉਸ ਰਾਤ ਦੇ ਉਹਨਾਂ ਅਤੇ ਉਹਨਾਂ ਦੇ ਪਰਿਵਾਰਾਂ ਤੇ ਪਏ ਪ੍ਰਭਾਵ ਬਾਰੇ ਗੱਲ ਕੀਤੀ। ਦੋਵੇਂ ਦੋਸ਼ੀ ਭਾਰਤ ਦੇ ਪੰਜਾਬ ਤੋਂ ਵੱਖ-ਵੱਖ ਸਮਿਆਂ ਤੇ ਵਿਦਿਆਰਥੀ ਵੀਜ਼ਿਆਂ ਤੇ ਕੈਨੇਡਾ ਆਏ ਸਨ।
ਅਤੇ ਦੋਵੇਂ ਸਥਾਈ ਨਿਵਾਸੀ ਅਤੇ ਫਿਰ ਕੈਨੇਡਾ ਦੇ ਨਾਗਰਿਕ ਬਣਨ ਦੀ ਉਮੀਦ ਨਾਲ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਲਈ ਅਪਲਾਈ ਕਰਨ ਦੀ ਉਮੀਦ ਰੱਖਦੇ ਹਨ। ਗਗਨਪ੍ਰੀਤ 2022 ਵਿੱਚ ਆਇਆ ਸੀ ਅਤੇ ਉਸਨੇ ਹਾਲ ਹੀ ਵਿੱਚ ਵੈਨਕੂਵਰ ਕਮਿਊਨਿਟੀ ਕਾਲਜ ਤੋਂ ਡਿਪਲੋਮਾ ਪ੍ਰਾਪਤ ਕੀਤਾ ਹੈ। ਜਗਦੀਪ ਨੇ 2023 ਦੇ ਅੰਤ ਵਿੱਚ ਕੰਮ ਲਈ ਵਿਕਟੋਰੀਆ ਜਾਣ ਤੋਂ ਪਹਿਲਾਂ ਕੈਂਬਰੀਆ ਕਾਲਜ ਅਤੇ ਸਰੀ ਵਿੱਚ ਐਕਸਲ ਕਰੀਅਰ ਕਾਲਜ ਵਿੱਚ ਕੁਝ ਸਮੇਂ ਲਈ ਪੜ੍ਹਾਈ ਕੀਤੀ ਸੀ। ਉਸਨੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਰਕ ਪਰਮਿਟ ਲਈ ਅਪਲਾਈ ਕਰਨ ਦੀ ਉਮੀਦ ਰੱਖੀ ਸੀ।